ਇਸੇ ਸਾਲ 2025 ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਨਵੀਂ ਬਣੀ ਫਰੀਦਕੋਟ ਦੇ ਵਿੱਚ ਦੀ ਲੰਘਦੀ ਨਹਿਰ ਸਰਹੰਦ ਫੀਡਰ, ਜਿਸ ਦੇ ਵਿੱਚ ਬੀਤੀ ਕੱਲ ਚਹਿਲ ਪੁਲ ਦੇ ਕੋਲ ਪਾੜ ਪੈ ਗਿਆ ਸੀ, ਜਿਸ ਦੀ ਜਾਣਕਾਰੀ ਅੱਗ ਵਾਂਗ ਫੈਲ ਗਈ ਸੀ। ਮੌਕੇ ਤੇ ਪੁੱਜੇ ਸ਼ਹਿਰ ਨਿਵਾਸੀਆਂ ਅਤੇ ਸਮਾਜ ਸੇਵੀਆਂ ਵੱਲੋਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਕਥਿਤ ਦੋਸ਼ ਲਗਾਏ ਗਏ ਸਨ ਅਤੇ ਪ੍ਰਸ਼ਾਸਨ ਤੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਸਨ। ਕੱਲ ਦੇਰ ਸ਼ਾਮ ਫਰੀਦਕੋਟ ਪ੍ਰਸ਼ਾਸਨ ਨੂੰ ਸੂਚਨਾ ਮਿਲਦੇ ਹੀ ਨਹਿਰ ਦੀ ਰਿਪੇਅਰ ਸ਼ੁਰੂ ਕਰਵਾ ਦਿੱਤੀ ਗਈ ਸੀ, ਜੋ ਕਿ ਅੱਜ ਵੀ ਲਗਾਤਾਰ ਚੱਲ ਰਹੀ ਹੈ। ਕੱਲ ਦੀ ਚੱਲ ਰਹੀਆਂ ਖਬਰਾਂ ਅਤੇ ਵਾਇਰਲ ਹੋਈਆਂ ਵੀਡੀਓਜ਼ ਦੇ ਵਿੱਚ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਹਨ ਅਤੇ ਨਹਿਰ ਬਣਨ ਸਮੇਂ ਨਿਗਰਾਨ ਕਮੇਟੀ ਤੇ ਵੀ ਟਿੱਪਣੀਆਂ ਹੋਈਆਂ ਹਨ। ਅੱਜ ਸਾਡੀ ਟੀਮ ਵੱਲੋਂ ਨਿਗਰਾਨ ਕਮੇਟੀ ਦੇ ਨਾਲ ਗੱਲਬਾਤ ਹੋਣ ਤੇ ਉਹਨਾਂ ਕਿਹਾ ਕਿ ਅਸੀਂ ਤਾਂ ਕੇਵਲ ਦਰੱਖਤਾਂ ਨੂੰ ਬਚਾਉਣ ਅਤੇ ਨਹਿਰ ਸੰਬੰਧੀ ਨਿਗਰਾਨੀ ਕੀਤੀ ਗਈ ਸੀ। ਦੂਜੇ ਪਾਸੇ ਨਹਿਰ ਦੇ ਮਾਮਲੇ ਦੇ ਵਿੱਚ ਜਦ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਹੋਵੇਗੀ ਅਤੇ ਮੰਤਰੀ ਸਾਹਿਬ ਜਲਦ ਆਉਣਗੇ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ ਸਰ, ਜਿਹੜੇ ਨਹਿਰ ਦੇ ਹਾਲਾਤ ਬਣੇ ਹੋਏ ਆ, ਕੀ ਕਹਿਣਾ ਚਾਹੋਗੇ?
ਇਸ ਨਹਿਰ ਬਾਰੇ ਬਣਨ ਤੋਂ ਰੋਕਣ ਲਈ ਪਿਛਲੇ 3 ਸਾਲ ਜਲ ਜੀਵਨ ਬਚਾਓ ਮੋਰਚਾ ਸੰਘਰਸ਼ ਕਰਦਾ ਰਿਹਾ ਹੈ ਵੀ ਜਿਹੜੀਆਂ ਨਹਿਰਾਂ ਇੱਟਾਂ ਨਾਲ ਬਣੀਆਂ ਹੋਈਆਂ, ਡਬਲ ਲੇਅਰ ਨਾਲ ਬਣੀਆਂ ਹੋਈਆਂ, ਬਿਲਕੁਲ ਠੀਕ ਠਾਕ ਹਨ। ਜੇ ਕਿਤੇ ਟੁੱਟੀਆਂ ਭੱਜੀਆਂ ਹਨ ਤਾਂ ਕਿਰਪਾ ਕਰਕੇ ਇਹਦੀ ਰਿਪੇਅਰ ਕਰ ਦਿਓ। ਪਿਛਲੇ 70 ਸਾਲਾਂ ਤੋਂ ਇਹੀ ਚੱਲਦੀਆਂ ਆ ਰਹੀਆਂ ਹਨ। ਲੇਕਿਨ ਸਰਕਾਰਾਂ ਸਾਡੀਆਂ ਦੀ ਸੋਚ ਕੁਛ ਹੋਰ ਟਾਈਪ ਦੀ ਹੁੰਦੀ ਹੈ, ਰਿਪੇਅਰਾਂ ਦੇ ਵਿੱਚੋਂ ਕੁਛ ਬਚਦਾ ਨਹੀਂ ਤੇ ਨਵੀਆਂ ਬਣਾਉਣ ਦੇ ਵਿੱਚ ਗੱਫੇ ਚੰਗੇ ਹੱਥ ਲੱਗ ਜਾਂਦੇ ਹੈ। ਉਹ ਨਹੀਂ ਹਟੇ, ਚੰਗੀਆਂ ਭਲੀਆਂ ਨਹਿਰਾਂ ਪੱਕੀਆਂ ਨੂੰ ਪੱਟ ਕੇ ਕੰਕਰੀਟੀਕਰਨ ਕੀਤਾ ਗਿਆ। ਅਸੀਂ ਨਿਗਰਾਨ ਕਮੇਟੀ ਦੇ ਮੈਂਬਰ, ਸਾਨੂੰ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ ਸੀ। ਸਾਡੀ ਜ਼ਿੰਮੇਵਾਰੀ ਇਹ ਸੀ ਵੀ ਸਾਈਡਾਂ ਦੇ ਲੱਗੇ ਦਰਖਤਾਂ ਨੂੰ ਬਚਾਉਣਾ ਅਤੇ ਥੱਲਾ ਨਹਿਰ ਦਾ ਜੋ ਇੱਟਾਂ ਦਾ ਬੰਨਾ ਸੀ ਉਸ ਨੂੰ ਚੈੱਕ ਕਰਨਾ, ਉਹਦੇ ਮਸਾਲੇ ਨੂੰ ਚੈੱਕ ਕਰਨਾ। ਸਾਈਡਾਂ ਨਾਲ ਸਾਡਾ ਕੋਈ ਲਿੰਕ ਨਹੀਂ ਸੀ। ਇਹ ਸਰਕਾਰ ਦੀ ਪਾਲਿਸੀ ਸੀ ਕੰਕਰੀਟੀਕਰਨ ਕਰਨਾ, ਪਲਾਸਟਿਕ ਦੀ ਸ਼ੀਟ ਪਾ ਕੇ ਉੱਤੇ ਕ੍ਰੈਸ਼ਰ ਪਾ ਕੇ ਇਹਨੂੰ ਪੱਕਾ ਕੀਤਾ ਗਿਆ। ਉਹ ਤੁਹਾਡੇ ਅੱਜ ਸਾਹਮਣੇ ਹੈ। 100 ਸਾਲ ਦੀ ਗਰੰਟੀ ਦੇਣ ਵਾਲੀਆਂ ਸਰਕਾਰਾਂ 6 ਮਹੀਨੇ ਨਹੀਂ ਬਚਾ ਸਕੀਆਂ ਇਹਨਾਂ ਨੂੰ। ਇਹ ਤਾਂ ਹੁਣ ਸਰਕਾਰਾਂ ਜਾਣਨ ਜਾਂ ਠੇਕੇਦਾਰ ਜਾਣਨ, ਇਹਨਾਂ ਦੀ ਘਪਲੇਬਾਜ਼ੀਆਂ ਜਾਣਨ, ਕਿੱਥੋਂ ਨਿਕਲਣਗੇ ਇਹ। ਸਾਡਾ ਜਲ ਜੀਵਨ ਬਚਾਓ ਮੋਰਚਾ ਸੀ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ ਵੀ ਇਹਨਾਂ ਦਾ ਇਸ ਤਰ੍ਹਾਂ ਕੰਕਰੀਟੀਕਰਨ ਨਾ ਕੀਤਾ ਜਾਵੇ, ਪਹਿਲਾਂ ਬਣੀਆਂ ਨੂੰ ਪ੍ਰੋਪਰ ਰਿਪੇਅਰ ਕੀਤੀ ਜਾਵੇ। ਮੈਂ ਅਜੇ ਵੀ ਸਰਕਾਰ ਮੂਹਰੇ ਅਪੀਲ ਕਰਨੀ ਚਾਹੁੰਦਾ, ਜਿਹੜੀ ਵੱਡੀ ਨਹਿਰ ਹੈ, ਜਿਹੜੀ ਰਾਜਸਥਾਨ ਨਹਿਰ ਵੱਜਦੀ ਹੈ, ਉਹ ਵੀ ਹੁਣ ਪੱਕੀ ਹੋਣ ਦੀਆਂ ਕਣਸੋਆਂ ਚੱਲ ਰਹੀਆਂ, ਉਹਨਾਂ ਦੀ ਕਿਰਪਾ ਕਰਕੇ ਰਿਪੇਅਰ ਕਰ ਦਿਓ। ਨਾ ਪੈਸਾ ਸਾਡਾ ਦੇਸ਼ ਦਾ, ਸਾਡੇ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ ਪੈਸਾ ਨਾ ਖਰਾਬ ਕਰੋ, ਉਹਨਾਂ ਦੀ ਰਿਪੇਅਰ ਕਰੋ, ਬਿਲਕੁਲ ਠੀਕ ਠਾਕ ਚੱਲਣਗੀਆਂ। ਧੰਨਵਾਦ।
ਕੀ ਲੱਗਦਾ, ਜਿਸ ਤਰ੍ਹਾਂ ਹੋਰ ਵੀ ਨਹਿਰ ਹੈਗੀ ਆ ਆਸੇ ਪਾਸੇ, ਕੋਈ ਹੋਰ ਵੀ ਕੋਈ ਟੁੱਟ ਭੱਜ ਹੈਗੀ ਹੈ?
ਕਈ ਥਾਵਾਂ ਤੇ ਟੁੱਟ ਭੱਜ ਹੈ, ਇਕੱਲੀ ਇੱਥੇ ਚਹਿਲ ਵਾਲੇ ਪੁਲ ਤੇ ਨਹੀਂ, ਇੱਧਰ ਜਿੱਥੇ ਆਪਾਂ ਫੁੱਲ ਪਾਉਣ ਜਾਂਦੇ ਹਾਂ ਉਸ ਏਰੀਏ 'ਚ ਵੀ ਹੈ, ਮਗਰ ਤਲਵੰਡੀ ਵਾਲੇ ਪੁਲ ਵਾਲੀ ਸਾਈਡ ਤੇ ਵੀ ਹੈ। ਕਈ ਥਾਵਾਂ ਤੋਂ ਪਾੜ ਪੈ ਚੁੱਕੇ ਆ, ਸਾਈਡਾਂ ਦੀਆਂ ਗਿਰ ਚੁੱਕੀਆਂ ਔਰ ਅਗਾਂਹ ਆਉਣ ਵਾਲੇ ਸਮੇਂ 'ਚ ਹੋਰ ਡਿੱਗਣਗੀਆਂ।
ਕੀ ਕਾਰਨ ਹੋ ਸਕਦਾ ਇਹਦਾ?
ਇਹਦਾ ਕਾਰਨ ਜਿਵੇਂ ਇਹਨਾਂ ਨੇ ਆਪਦੇ ਟੈਕਨੀਕਲ ਚੀਜ਼ ਬਣਾਏ ਆ ਸਿਸਟਮ ਵੀ ਸਾਈਡਾਂ ਕੰਕਰੀਟੀਕਰਨ ਕਰਕੇ ਵਿੱਚ PRV, pressure releasing valve ਲਾਏ ਗਏ ਹੈ ਪਲਾਸਟਿਕ ਸ਼ੀਟ ਪਾ ਕੇ, ਇਹਨਾਂ ਦੀ ਉਹ ਕੁਆਲਿਟੀ PRV ਦੀ ਬਿਲਕੁਲ ਠੀਕ ਨਹੀਂ ਹੈ। ਉਹਨਾਂ ਨੇ ਕੰਮ ਨਹੀਂ ਕੀਤਾ। ਜੇ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਸਾਈਡਾਂ ਤੋਂ ਪਾਣੀ ਨੇ ਜੋ ਧੱਕ ਮਾਰ ਕੇ ਤੋੜਿਆ, ਉਹ PR ਵਾਲ ਖੁੱਲ੍ਹਣਾ ਚਾਹੀਦਾ ਸੀ, ਉਹ ਨਹੀਂ ਖੁੱਲ੍ਹੇ, ਜਿਹਦੇ ਕਾਰਨ ਇਹ ਸਾਈਡਾਂ ਟੁੱਟੀਆਂ ਹਨ।
ਸਰ, ਇੱਕ ਦੇਖਣ ਦੇ ਵਿੱਚ ਆ ਰਿਹਾ ਸੋਸ਼ਲ ਮੀਡੀਆ ਤੇ ਜਿਹੜੀ ਹੈ ਤੁਹਾਡੀ ਨਿਗਰਾਨ ਕਮੇਟੀ ਹੈਗੀ ਜਾਂ ਜਲ ਜੀਵਨ ਬਚਾਓ ਮੋਰਚੇ ਦੇ, ਉਹਨਾਂ ਦੇ ਵੀ ਥੋੜੀ ਟਿੱਪਣੀ ਕੀਤੀ ਜਾ ਰਹੀ ਹੈ।
ਦੇਖੋ, ਸਾਡੀ ਨਿਗਾਹ ਜਲ ਜੀਵਨ ਬਚਾਓ ਮੋਰਚੇ ਵੱਲੋਂ ਜੋ ਸਰਕਾਰ ਨੇ ਕਮੇਟੀ ਦਾ, ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ, ਬਕਾਇਦਾ ਇੱਕ ਰਿਟਨ ਲਿਖਤੀ ਆਰਡਰ ਕੀਤੇ ਗਏ ਸਨ। ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ, ਸਾਡਾ ਕੰਮ ਇੱਥੋਂ ਦੇ ਲੱਗੇ ਹੋਏ ਸਾਈਡਾਂ ਦੇ ਲੱਗੇ ਹੋਏ ਦਰਖਤਾਂ ਨੂੰ ਬਚਾਉਣਾ ਸੀ ਅਤੇ ਥੱਲੇ ਜੋ ਥੱਲਾ ਪੱਕਾ ਕੀਤਾ ਜਾਣਾ ਇੱਟਾਂ ਨਾਲ, ਉਹ ਦੇਖਣਾ ਸੀ।
ਸਾਥੋਂ ਨਹਿਰੀ ਮਹਿਕਮੇ ਨੇ ਲਿਖਤੀ ਰੂਪ ਦੇ ਵਿੱਚ 15 ਫੁੱਟ ਸਾਈਡ ਤੋਂ ਮੰਗਿਆ ਸੀ ਥਾਂ ਵੀ ਸਾਨੂੰ ਚਾਹੀਦਾ, ਅਸੀਂ ਇਹਨਾਂ ਨੂੰ 15 ਦੀ ਬਜਾਏ 20-20 ਫੁੱਟ, ਕਦੇ ਕਿਸੇ ਕਿਸੇ ਥਾਵਾਂ ਤੇ 25-25 ਫੁੱਟ ਤੱਕ ਅਸੀਂ ਇਹਨਾਂ ਨੂੰ ਦਿੱਤਾ ਹੈ। ਕਈ ਦਰਖਤ ਆਪਦੇ ਹੱਥੀਂ ਸਾਨੂੰ ਵਢਾਉਣੇ ਪਏ ਆ ਵੀ ਚਲੋ ਕੋਈ ਨਹੀਂ, ਕੰਮ ਕਰਦੇ ਆ, ਮਸ਼ੀਨਰੀ ਬਹੁਤ ਵੱਡੀ ਹੈ, ਅਸੀਂ ਕੋਈ ਇਤਰਾਜ਼ ਨਹੀਂ ਕੀਤਾ।
ਸਰ, ਇੱਕ ਸ਼ਹਿਰ ਵਾਸਤੇ ਸੀਪੇਜ ਪੁਆਇੰਟ ਬਣਨਾ ਸੀ, ਉਹਦਾ ਫਿਰ ਕੀ ਬਣਿਆ ਹੁਣ?
ਸੀਪੇਜ ਵੈਲ ਅੰਡਰ ਪ੍ਰੋਸੈਸ ਨੇ, ਇੱਕ ਬਿਲਕੁਲ ਰੈਡੀ ਹੋ ਚੁੱਕਿਆ, ਉਹ ਚੱਲ ਚੁੱਕਿਆ ਉਹ, ਬਾਕੀ ਦੂਜੇ ਲਗਭਗ ਨੇੜੇ ਤੇੜੇ ਹਨ।
ਨਹਿਰਾਂ ਸੰਬੰਧੀ ਜਿਹੜੇ ਹੈਗੇ ਆ ਵੱਖ-ਵੱਖ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਹਾਲਾਤ ਥੋੜੇ ਵਿਗੜਦੇ ਨਜ਼ਰ ਆ ਰਹੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਔਰ ਸਾਡੀ ਟੈਕਨੀਕਲੀ ਟੀਮ ਅੱਜ ਸਵੇਰ ਤੇ ਸਾਰੀ ਨਹਿਰ ਦੇ ਉੱਤੇ ਜਾ ਕੇ ਗੇੜਾ ਕੱਢ ਕੇ ਆਇਆ, ਦੇਖ ਕੇ ਆਇਆ ਕਿ ਕਿੱਥੇ ਕਿੱਥੇ ਕੀ ਪ੍ਰੋਬਲਮ ਆਈ ਆ। ਜਿਹੜੀਆਂ ਉਹਨਾਂ ਨੇ ਪ੍ਰੋਬਲਮ ਦੱਸੀਆਂ ਹੈ ਕਿ ਇਸ ਤਰ੍ਹਾਂ ਇੱਧਰੋਂ ਪਾਣੀ ਪੈਣ ਕਰਕੇ ਜਾਂ ਰਾਜਸਥਾਨ ਨਹਿਰ ਦੇ ਵਿੱਚ ਪਾਣੀ ਵੱਧ ਜਾਣ ਕਾਰਨ ਜਿਹੜਾ ਉਹ ਸਮੱਸਿਆ ਕਹਿੰਦੇ ਆ, ਪਰ ਅਸੀਂ ਆਪਦੀ ਟੈਕਨੀਕਲ ਟੀਮ ਹੋਰ ਬੁਲਾ ਕੇ ਦੇਖਦੇ ਆ। ਮੰਤਰੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ, ਉਹ ਹੜ੍ਹਾਂ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਵੀ ਬੁਲਾ ਰਹੇ ਆ ਇੱਥੇ ਤਾਂ ਕਿ ਉੱਚ ਅਧਿਕਾਰੀ ਵੀ ਆ ਕੇ ਦੇਖਣ ਵੀ ਕੀ ਕਾਰਨ ਹੋ ਸਕਦਾ। ਇਸ ਨੂੰ ਅਸੀਂ ਜਿਹੜੇ ਲੈਵਲ ਤੇ ਵੀ ਹੋਇਆ, ਚਾਹੇ ਕੋਈ ਜਿਹੜਾ ਕੁਦਰਤੀ ਪ੍ਰੋਬਲਮ ਹੈ ਤੇ ਚਾਹੇ ਕਿਸੇ ਦੀ ਨਲਾਇਕੀ ਕਰਕੇ ਹੋਇਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸ਼ਹਿਰ ਨਿਵਾਸੀਆਂ ਨੂੰ ਹੁਣ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਡਰ ਦਾ ਮਾਹੌਲ ਲੋਕਾਂ ਵੱਲੋਂ ਬਣਾਇਆ ਜਾ ਰਿਹਾ?
ਬਿਲਕੁਲ ਡਰਨ ਵਾਲੀ ਕਿਹੜੀ ਗੱਲ ਉਹ 'ਚ? ਡਰਾ ਤਾਂ ਅਸੀਂ ਰਹਿੰਦੇ ਹਾਂ, ਕਈ ਵਾਰੀ ਤਾਂ ਖਬਰਾਂ ਹੀ ਐ ਹੁੰਦੀਆਂ ਜਿਵੇਂ ਬੰਬ ਚੱਲ ਰਹੇ ਹੁੰਦੇ ਆ। ਕੋਈ ਘਬਰਾਉਣ ਦੀ ਲੋੜ ਨਹੀਂ। ਸਾਰਾ ਅਸੀਂ ਉੱਥੇ ਜਿਹੜੀ ਅੱਜ ਅਧਿਕਾਰੀ ਲਾਏ ਹੋਏ ਆ, ਜਿੱਥੇ ਕਿਤੇ ਮਾੜੀ ਮੋਟੀ ਕੋਈ 19 21 ਹੈਗੀ ਆ, ਉਹਨੂੰ ਠੀਕ ਕਰਾ ਦਾਂਗੇ ਜਲਦੀ।